ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹੈ ਇਤਿਹਾਸਕ ਗੁਰਦੁਆਰਾ ਨਾਮਿਆਣਾ ਸਾਹਿਬ, ਪਿੰਡ ਭੱਟੀਵਾਲ। ਅ, ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਜਿਹੜਾ ਪਵਿੱਤਰ ਤਿਉਹਾਰ ਮਾਘੀ ਦਾ ਇਤਿਹਾਸਕ ਮੇਲਾ ਮਨਾਇਆ ਜਾ ਰਿਹਾ ਹੈ। ਅੱਜ ਬਾਰਾਂ ਤਰੀਕ ਹੈ, ਕੱਲ ਨੂੰ ਤੇਰਾਂ ਨੂੰ ਲੋਹੜੀ ਔਰ ਚੌਦਾਂ ਤਰੀਕ ਨੂੰ ਮਾਘੀ, ਇਤਿਹਾਸਕ ਸਲਾਨਾ ਮਾਘੀ ਮੇਲਾ। ਉਹਦੇ ਸਬੰਧ ਦੇ ਵਿੱਚ ਇਹ ਗੁਰਦੁਆਰਾ ਨਾਮਿਆਣਾ ਸਾਹਿਬ ਦੇ ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਜੀ। ਇਸ ਵੇਲੇ ਦਾ ਮਨਮੋਹਕ ਦ੍ਰਿਸ਼, ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਜਿਨ੍ਹਾਂ ਦੇ ਕੱਲ ਨੂੰ ਭੋਗ ਪੈਣਗੇ। ਇਹ ਇਤਿਹਾਸਕ ਗੁਰਦੁਆਰਾ ਨਾਮਿਆਣਾ ਸਾਹਿਬ, ਪਿੰਡ ਭੱਟੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਪਿੰਡ ਭੱਟੀਵਾਲ ਦੇ ਵਿੱਚ ਬਾਬਾ ਨਾਮਦੇਵ ਜੀ ਦੇ ਤਿੰਨ ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਸੋ ਗੁਰਦੁਆਰਾ ਖੁੰਡੀ ਸਾਹਿਬ, ਗੁਰਦੁਆਰਾ ਖੂਹ ਸਾਹਿਬ, ਉਹਨਾਂ ਦੇ ਦਰਸ਼ਨ ਵੀ ਤੁਹਾਨੂੰ ਅ, ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਵੇਲੇ ਮੈਂ ਗੁਰਦੁਆਰਾ ਨਾਮਿਆਣਾ ਸਾਹਿਬ ਨੂੰ, ਇਹ ਗੁਰਦੁਆਰਾ ਨਾਮਿਆਣਾ ਸਾਹਿਬ ਦਾ ਮੁੱਖ ਗੇਟ, ਮੁੱਖ ਦਵਾਰ ਹੈ ਜਿਹੜਾ। ਸੋ ਬਹੁਤ ਸੋਹਣੀ ਸਜਾਵਟ ਕੀਤੀ ਗਈ ਹੈ ਇਤਿਹਾਸਕ ਲੋਹੜੀ ਔਰ ਮਾਘੀ ਮੇਲੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਮੂਹ ਸੰਗਤਾਂ ਦੇ ਵੱਲੋਂ। ਸੋ ਇਹ ਗੁਰਦੁਆਰਾ ਨਾਮਿਆਣਾ ਸਾਹਿਬ ਹੈ। ਸਾਹਮਣੇ ਤੁਸੀਂ ਭੋਰਾ ਸਾਹਿਬ ਦੀ ਇਮਾਰਤ ਦੇਖ ਰਹੇ ਹੋ।
ਮਹੱਲਾ ਤੀਜਾ।
ਅਹ ਬਹੁਤ ਸੋਹਣੀ ਸਜਾਵਟ ਕੀਤੀ ਗਈ ਹੈ ਜੀ। ਇੱਧਰ ਅਹ, ਲੰਗਰ ਹਾਲ ਸਾਹਮਣੇ ਤੁਹਾਨੂੰ ਦਿਖ ਰਿਹਾ ਜੀ। ਸੋ ਇੱਧਰ ਬਾਬਾ ਨਾਰਾਇਣ ਦਾਸ ਜੀ ਦੀ ਯਾਦ ਦੇ ਵਿੱਚ ਜਿਹੜਾ ਉਸਾਰਿਆ ਗਿਆ ਇਮਾਰਤ ਉਹਦੀ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਉਹ ਹੈ ਜੀ। ਉਹ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਤੁਹਾਨੂੰ ਹੋ ਰਹੇ ਆ। ਸਾਹਮਣੇ
ਅਲਪ ਬੁੱਧੀ ਮੂਲੜੀ ਸੋ ਪਸਰਦਾ।
ਦਰਬਾਰ ਸਾਹਿਬ ਗੁਰਦੁਆਰਾ ਨਾਮਿਆਣਾ ਸਾਹਿਬ। ਸੋ ਇਹ ਭੋਰਾ ਸਾਹਿਬ, ਇਹ ਅੰਗੀਠਾ ਬਾਬਾ ਨਾਰਾਇਣ ਦਾਸ ਜੀ।
ਸਾ ਪੂਰੀ ਪਰਵਾਰ। ਹੇਰ ਪਿਆਰ।
ਉਹ ਪੂਰੀ ਇਮਾਰਤ ਬਹੁਤ ਹੀ ਵਧੀਆ ਢੰਗ ਦੇ ਨਾਲ ਪੂਰੇ ਪ੍ਰਬੰਧ ਕੀਤੇ ਗਏ ਨੇ। ਸੋ ਦੂਰ ਦੇਸ਼ ਵਿਦੇਸ਼ ਤੋਂ ਆਈਆਂ ਸਮੂਹ ਸੰਗਤਾਂ ਦਾ ਬਹੁਤ ਹੀ ਹਾਰਦਿਕ ਸਵਾਗਤ ਹੈ।
ਆਇਆ।
ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਸੋਗ ਮਹੱਲਾ।